ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮੰਗੇ ਵਾਲਾ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਆਸ-ਪਾਸ ਜਿਹੜੇ ਇਹਦੇ ਪਿੰਡ ਆ ਦੋਸਤੋ, ਇਹਦੇ 'ਚ ਵੱਡਾ ਘਰ, ਇਹ ਤੋਂ ਇਲਾਵਾ ਕੋਟ ਕਰੋੜ ਕਲਾਂ, ਡਰੋਲੀ ਭਾਈ, ਇਹ ਇਹਦੇ ਨੇੜ ਤੇੜ ਦੇ ਪਿੰਡ ਹੈ। ਮਾਲਾ ਕਲਾਂ, ਮਾਲਾ ਖੁਰਦ, ਇਹ ਵੀ ਇਸ ਸਾਈਡ ਦੇ ਪਿੰਡ ਹੈ। ਸੋ ਮੰਗੇ ਵਾਲੇ ਪਿੰਡ ਦੇ ਵਿੱਚੋਂ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਖੇਤੀਬਾੜੀ ਮੇਨ ਕਾਰੋਬਾਰ, ਮੇਨ ਕਿੱਤਾ ਤੇ ਨਾਲ ਪਸ਼ੂ ਜਿਹੜੇ ਉਹ ਸਹਾਇਕ ਕਿੱਤੇ ਦੇ ਤੌਰ ਤੇ ਇਹਨਾਂ ਦੇ ਰੱਖੇ ਹੋਏ ਆ। ਗਾਵਾਂ ਦਾ ਇੱਕ ਛੋਟਾ ਜਿਹਾ ਸਮਾਲ ਫਾਰਮ ਇੱਥੇ ਬਣਿਆ ਹੋਇਆ, ਹੋਮ ਬਰੀਡ ਆ ਸਾਰੀਆਂ ਗਾਵਾਂ ਵੀ, ਤੇ ਮੱਝਾਂ ਜਿਹੜੀਆਂ ਉਹ ਕੁਛ ਕੁ ਨਗ ਇਸ ਸਾਈਡ ਤੇ ਤੁਸੀਂ ਬੱਧੇ ਦੇਖ ਲਓ, ਜਿਵੇਂ ਇੱਕ ਝੋਟੀ ਤੇ ਇੱਕ ਮੱਝ, ਤੇ ਇਹ ਤੋਂ ਇਲਾਵਾ ਇੱਕ ਮੱਝ ਇਸ ਸਾਈਡ ਦੇ ਉੱਤੇ ਤੁਸੀਂ ਨਿਵੇਕਲੀ ਬੱਧੀ ਦੇਖ ਰਹੇ ਹੋਵੋਗੇ। ਇਹ ਇਹਨਾਂ ਨੇ ਵਿਕਾਊ ਕੀਤੀ ਹੈ। ਗਾਵਾਂ ਜਿਹੜੀਆਂ ਉਹ ਸੌਖੀਆਂ ਥੋੜ੍ਹੀਆਂ ਸਾਂਭਣੀਆਂ, ਖੁੱਲ੍ਹੀਆਂ ਛੱਡੀਆਂ ਜਾਂਦੀਆਂ। ਮੱਝਾਂ ਜਦੋਂ ਨਾਲ ਰੱਖਦੇ ਆ ਤਾਂ ਦੋ ਭੰਤਾ ਕੰਮ ਹੋ ਜਾਂਦਾ। ਫਿਰ ਇਹ ਬਾਈ ਹੋਰਾਂ ਨੇ ਇਹ ਸੋਚਿਆ ਵੀ ਆਪਾਂ ਗਾਵਾਂ ਵਧਾਵਾਂਗੇ ਤੇ ਮੱਝਾਂ ਜਿਹੜੀਆਂ ਉਹ ਘਟਾ ਦਿੰਨੇ ਆ। ਸੋ ਅੱਜ ਦੀ ਵੀਡੀਓ ਦੀ ਇਹ ਮੱਝ ਵਿਕਰੀ ਵਾਲੀ ਆ ਦੋਸਤੋ, ਤੇ ਇਹ ਤਿਆਰ ਬੜੀ ਸੋਹਣੀ ਹੋਈ ਵੀ ਹੈ, ਸੂਣ ਦੇ ਨੇੜ ਤੇੜ ਹੀ ਆ। ਬਾਕੀ ਡਿਟੇਲ ਆਪਾਂ ਪੁੱਛ ਲੈਂਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਓ। ਰੇਟ ਵੀਡੀਓ 'ਚ ਹੋਊਗਾ, ਜਿਹਨੂੰ ਪਸੰਦ ਆ ਜੂ ਉਹ ਵੀਰ ਆ ਕੇ ਦੇਖ ਸਕਦਾ ਤੇ ਆਪਦੀ ਸਮਝ ਨਾਲ ਸੌਦਾ ਕਰ ਲਿਓ। ਡਿਮਾਂਡ ਹਮੇਸ਼ਾ ਵੀਡੀਓ 'ਚ ਜ਼ਿਕਰ ਕਰਦਾ ਹੁੰਦਾ ਵੀ ਫਿਕਸ ਨਹੀਂ ਹੁੰਦੀ, ਜਦੋਂ ਕੋਈ ਭਰਾ ਪਹੁੰਚਦਾ ਤਾਂ ਜਿਹੜਾ ਰੇਟ ਮੰਗਿਆ ਹੁੰਦਾ ਉਹਦੇ 'ਚੋਂ ਮਾਣ ਤਾਣ ਵੀ ਉਸ ਵੀਰ ਦਾ ਕੀਤਾ ਜਾਂਦਾ। ਆਓ ਇਨਫੋਰਮੇਸ਼ਨ ਇਹਦੇ ਸੰਬੰਧੀ ਲੈਂਦੇ ਆ, ਫਿਰ ਇਹ ਤੋਰਾਂਗੇ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਜਗਤਾਰ ਸਿੰਘ।
ਅੱਜ ਆਪਾਂ ਇੱਕ ਮੱਝ ਵੇਚਣ ਲੱਗੇ ਆ। ਇੱਕ ਮੇਰੇ ਖਿਆਲ 'ਚ ਅੱਜ ਤੋਂ 3 ਕੁ ਮਹੀਨੇ ਪਹਿਲਾਂ, 4 ਮਹੀਨੇ ਪਹਿਲਾਂ ਇੱਕ ਝੋਟੀ ਵੀ ਵੇਚੀ ਸੀ ਆਪਾਂ ਨੇ। ਮੱਝਾਂ ਹੁਣ ਫਿਰ ਇਹ ਵੇਚ ਦੇਣੀਆਂ ਸਾਰੀਆਂ ਹੀ?
ਮੱਝਾਂ ਦੀ ਤਕਰੀਬਨ ਵੇਚਣ ਦਾ ਹੀ ਇਰਾਦਾ, ਤਾਂ ਗਾਈਆਂ ਰੱਖਾਂਗੇ, ਗਾਈਆਂ ਵਧਾਵਾਂਗੇ ਵੀ।
ਗਾਵਾਂ ਰੱਖ ਲਾਂਗੇ ਤੇ ਮੱਝਾਂ ਵੇਚ ਦਿਆਂਗੇ।
ਹਾਂਜੀ।
ਅੱਜ ਜਿਹੜੀ ਮੱਝ ਵੇਚਣ ਲੱਗੇ ਹੋ ਜੀ, ਕਿੰਨਵਾਂ ਸੂਆ ਇਹਨੇ ਸੂਣਾ?
ਇਹਨੇ ਦੂਜਾ ਸੂਆ ਸੂਣਾ ਜੀ ਆਪਣੇ ਕੋਲੇ।
ਦੂਜਾ ਸੂਆ ਇਹਨੇ ਸੂਣਾ ਹੈ। ਪਹਿਲੇ ਸੂਏ ਦਾ ਦੁੱਧ ਕਿੰਨਾ ਚੋਇਆ ਇਹਦਾ?
ਪਹਿਲੇ ਸੂਏ ਦਾ 12 ਲੀਟਰ ਦੁੱਧ ਚੋਇਆ।
12 ਲੀਟਰ ਦੁੱਧ ਚੋਇਆ। ਅੱਛਾ, ਹੁਣ ਇਹ ਦਿਨ ਕਿੰਨੇ ਕੁ ਲਊਗੀ?
ਦਿਨ ਇਹਦੇ 5 ਨਵੰਬਰ ਨੂੰ ਦਿਨ ਪੂਰੇ ਹੋ ਗਏ ਕੱਲ। ਤੇ ਹਾਂਜੀ, ਉੱਤੇ ਲਊ ਤਾਂ ਪਰਮਾਤਮਾ ਨੂੰ ਪਤਾ ਵੀ 5 ਦਹਜੇ ਚ ਰਾਤ ਨੂੰ ਹੀ ਸੂ ਪਏ, ਕੱਲ ਦਾ ਨਹੀਂ ਪਤਾ।
ਕੱਲ ਇਹਦੇ 10 ਮਹੀਨੇ ਪੂਰੇ ਹੋ ਗਏ ਆ। ਹੁਣ ਉੱਤੇ ਲਊ ਜਿਹੜੇ 1-2 ਦਿਨ ਲਊ। ਸਹੀ ਹੈ। ਅੱਛਾ, ਇਹਦੀ ਡਿਮਾਂਡ ਕੀ ਰੱਖਦੇ ਹੋ, ਰੇਟ ਕੀ ਰੱਖਿਆ?
ਡਿਮਾਂਡ ਇਹਦਾ ਜੀ ਵੈਸੇ ਤਾਂ ਜ਼ਿਆਦਾ ਦੀ ਸੀ ਹੁਣ, ਪਰ ਥੋੜਾ ਜਿਹਾ ਕੰਮ ਕੁੰਮ ਦੀ ਰੁੱਤ ਹੈ, 1.30 ਮੰਗਦੇ ਹਾਂ ਅਸੀਂ ਇਹਦਾ।
1,30,000।
ਹਾਂਜੀ।
ਠੀਕ ਹੈ। ਸੋ ਦੋਸਤੋ 12 ਕਿਲੋ ਦੁੱਧ ਦੂਜੇ ਸੂਏ, ਪਹਿਲੇ ਸੂਏ 'ਚ ਇਹਨੇ ਦਿੱਤਾ ਹੈ, ਸੂਆ ਦੂਜਾ।
ਹਾਂ, ਦੂਜੇ ਸੂਏ 15-16 ਦੇ ਦੂਗੀ ਸ਼ਾਇਦ।
ਹਵਾਨਾ ਤੁਸੀਂ ਇਧਰੋਂ ਦੇਖ ਲਓ ਅਗਾੜੀ, ਬਾਕੀ ਤੋਰਾਂਗੇ। ਹਵਾਨਾ ਪੂਰਾ ਜੋਸ਼ ਵਾਲਾ ਹੈ ਇਹਦਾ, ਤਣਿਆ ਹੋਇਆ ਹਵਾਨਾ ਹੈ। ਜਦੋਂ ਤੋਰਾਂਗੇ ਉਦੋਂ ਤੁਹਾਨੂੰ ਸਮਝ ਆਊ। ਥਣ ਹੱਥੀਂ ਚਵਾਈ ਵਾਲਾ, ਥੋੜੀ ਜਿਹੀ ਭਲੂਣ ਹੈਗੀ ਆ, ਲੱਤਾਂ ਤੇ ਵੀ ਦਿਸਦੀ ਹੋਊਗੀ ਤੁਹਾਨੂੰ ਤੇ ਹਵਾਨੇ ਦੇ ਉੱਤੇ ਵੀ ਹੈ। ਖੋਲੋ ਬਈ, ਤੋਰ ਗਏ ਆਪਾਂ।
ਲਿਆ।
ਸਿੰਗ ਇਹਦਾ ਦੋਸਤੋ ਤੁਸੀਂ ਇਸ ਤਰੀਕੇ ਨਾਲ ਦੇਖ ਲਓ ਵੀ ਹੈ ਤਾਂ ਖੁੱਲਾ ਹੀ, ਪਰ ਛੋਟਾ ਸਿੰਗ ਹੈ, ਮਤਲਬ ਓਪਰਾ ਨਹੀਂ ਲੱਗਦਾ। ਇਹ ਵੀ ਨਹੀਂ ਹੈ ਵੀ ਕੋਈ ਬਾਹਲੇ ਵੱਡੇ ਸਿੰਗਾਂ ਦੇ ਵਿੱਚ ਉਹ ਪਿਛਾਂਹ ਨੂੰ ਗਿਆ ਹੋਇਆ ਸਿੰਗ, ਛੋਟੇ ਸਾਈਜ਼ ਦਾ ਸਿੰਗ ਹੈ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਦੂਜਾ ਸੂਆ ਇਸ ਝੋਟੀ ਨੇ ਸੂਣਾ ਹੈ।
ਸਾਈਲੇਜ ਪੈਂਦਾ, ਕਿਉਂਕਿ ਆਪਾਂ ਨੂੰ ਪਤਾ ਵੀ ਗਾਵਾਂ ਰੱਖਦੇ ਆ ਤਾਂ ਮੱਕੀ ਦਾ ਅਚਾਰ ਇਹਨਾਂ ਕੋਲ ਹੈਗਾ, ਤੇ ਉਹਦੇ ਕਰਕੇ ਪਸ਼ੂ ਜਿਹੜੇ ਉਹ ਰਾਜੀ ਤਾਂ ਵੱਧ ਹੀ ਰਹਿੰਦੇ ਇੱਥੇ।
ਬਸ ਇੱਧਰ ਨੂੰ ਮੋੜ ਲਈ ਫਿਰ।
ਪਹਿਲਾਂ ਵੀ ਇੱਕ ਝੋਟੀ ਦੀ ਵੀਡੀਓ ਬਣਾਈ ਸੀਗੀ, ਪਹਿਲਾਂ ਝੋਟੀ ਸੀ ਉਹ। ਕੋਈ ਮੱਝ ਫੇਰ ਦੇਖੋ, ਉਧਰ ਨੂੰ ਲੈ ਜਾਓ, ਅੱਗੋਂ ਮੋੜ ਲਾਂਗੇ।
ਇੱਧਰ ਨੂੰ ਲੈ ਕਾ।
ਸੋ ਇਹ ਸੂਣ ਦੀਆਂ ਦੋਸਤੋ ਤਿਆਰੀਆਂ ਜਿਹੀਆਂ ਹੀ ਹੈ ਇਹਦੀਆਂ, ਕਿਉਂਕਿ ਹਵਾਨਾ ਵੀ ਪੂਰਾ ਭਰੀ ਖੜੀ ਹੈ। ਬਾਕੀ 10 ਮਹੀਨੇ ਵੀ ਇਹਦੇ ਕੰਪਲੀਟ ਹੈ। ਮੋੜ ਲਓ। ਹਾਈਟ ਮੀਡੀਅਮ ਹੈ, ਬਾਹਲਾ ਵੱਡਾ ਕੱਦ ਨੀਗਾ, ਹਵਾਨਾ ਚੰਗਾ ਹੈ। ਖੇਲ ਤੇ ਲਿਜਾਇਓ ਬਾਈ। ਵੈਸੇ ਮਸਤ ਜੇ ਸੁਭਾਅ ਦੀ ਹੈ ਦੋਸਤੋ, ਸੂਣ ਦੇ ਨੇੜੇ ਆ ਪਸ਼ੂ, ਥੋੜੀ ਜੀ ਅਚਜ ਤਾਂ ਹੁੰਦਾ ਹੀ ਆ ਬੱਚੇ ਕਰਕੇ, ਪਰ ਤੁਰੀ ਫਿਰਦੀ ਜਿੱਧਰ ਨੂੰ ਮਰਜ਼ੀ ਤੋਰ ਲਓ। ਹਵਾਨਾ ਹੁਣ ਤੁਸੀਂ ਇਹਦਾ ਵੀਡੀਓ ਚੋਂ ਇੱਥੋਂ ਦੇਖ ਸਕਦੇ ਹੋ, ਚੰਗਾ ਭਰਿਆ ਹੋਇਆ ਹਵਾਨਾ ਦੋਸਤੋ ਬੌਲੇ ਦੇ ਨਾਲ। ਬਾਈ ਫੇਰ ਮੋੜਿਓ ਇੱਕ ਵਾਰ, ਆਪਾਂ ਤੋਰ ਗਏ ਹੋਰ ਥੋੜੀ ਜੀ ਉਧਰ ਨੂੰ ਲੈ ਕੇ ਜਾਇਓ ਫੇਰ ਇਹਨੂੰ। ਸੋ ਇਹ ਦੂਜਾ ਸੂਆ ਸੂੰਦੀ ਮੱਝ ਜਾਂ ਇਹ ਝੋਟੀ ਕਹਿ ਲਓ ਦੋਸਤੋ, ਵਿਕਾਊ ਕੀਤੀ ਹੈ ਬਾਈ ਹੋਰਾਂ ਨੇ। 1,30,000 ਰੇਟ ਹੈ, ਪਰ ਇਹ ਫਿਕਸ ਨਹੀਂ। ਤੁਸੀਂ ਆਓਗੇ ਤਾਂ ਜ਼ਰੂਰ ਤੁਸੀਂ ਗੱਲਬਾਤ ਕਰੋਗੇ ਤਾਂ ਤੁਹਾਡਾ ਮਾਣ ਤਾਣ ਹੋਊਗਾ ਇਹਦੇ ਵਿੱਚੋਂ। ਸੋ ਪਹਿਲਾਂ ਤੁਸੀਂ ਵੀਡੀਓ ਚੋਂ ਪਸ਼ੂ ਪਸੰਦ ਕਰੋ, ਫਿਰ ਆ ਕੇ ਤੁਸੀਂ ਦੇਖ ਸਕਦੇ ਹੋ। ਲੈ ਚਲੋ, ਬੰਦ ਹੋ ਖੇਲ ਤੇ।
ਖੇਲ ਤੇ ਬੰਦ।
ਸੋ ਇਹ ਅੱਜ ਦੀ ਵੀਡੀਓ ਦਾ ਇੱਕ ਨਗ, ਇੱਕ ਮੱਝ ਜਿਹੜੀ ਦੋਸਤੋ ਵਿਕਾਊ ਸੀ। ਹਵਾਨਾ ਫੇਰ ਦੇਖ ਲਓ, ਇੱਧਰ ਕੱਚਾ ਥਾਂ, ਰਾਤ ਨੂੰ ਇੱਧਰ ਬੰਨ੍ਹਦੇ ਆ ਤੇ ਉੱਧਰ ਨੂੰ ਹੀ ਪਸ਼ੂ ਜਾਣਾ ਚਾਹੁੰਦਾ ਸੀ। ਹਵਾਨਾ ਇਹਦਾ ਇੱਥੋਂ ਦੇਖ ਸਕਦੇ ਹੋ। ਬੰਨ੍ਹ ਦਿਓ ਬਾਈ। ਸੋ ਦੋਸਤੋ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ। ਜਿਹਨੂੰ ਇਹ ਮੱਝ ਜੱਚਦੀ ਹੈ ਉਹ ਵੀਰ ਆ ਕੇ ਦੇਖ ਸਕਦਾ। ਧੰਨਵਾਦ।